ਭੈਣ ਜੀ ਹੋਰੀ ਤਿਆਰ ਸੀਗੇ, ਉਹ ਆਪ ਕਹਿੰਦੇ ਪਏ ਸੀ ਵੀ ਮੈਂ ਔਨ ਕੈਮਰਾ ਆਉਣ ਲਈ ਵੀ ਤਿਆਰ ਆ। ਸਾਡੀ ਰਿਸਪੌਂਸਿਬਿਲਟੀ ਹੈ ਵੀ ਕੋਈ ਵੀ ਲੇਡੀ ਸਾਡੇ ਤੋਂ ਆਂਦੀ ਹੈ, ਉਹ ਸਾਡੀ ਸਿਸਟਰ ਹੈ, ਸਾਡੀ ਬੇਟੀ ਹੈ, ਸਾਡੀ ਮਾਂ ਬਰਾਬਰ ਹੈ। ਜਿਹੜੀ ਉਹਨਾਂ ਦੀ ਪ੍ਰੋਬਲਮ ਹੈ, ਉਹਦੇ ਬਾਰੇ ਫਰੂਕੀ ਸਾਹਿਬ ਨੇ ਮੈਨੂੰ ਪੁੱਛਿਆ, ਤਾਂ ਮੈਂ ਅੱਜ ਸੀਕ੍ਰੇਟ ਰਿਵੀਲ ਕਰਨ ਲੱਗਾ, ਸੀਕ੍ਰੇਟ ਦੱਸਣ ਲੱਗਾ ਤੁਹਾਨੂੰ। ਇੱਕ ਛੋਟੀ ਜੀ ਗੋਲੀ ਘਰੇ ਤਿਆਰ ਕਰਕੇ ਹਮੇਸ਼ਾ ਲਈ ਜਿਹੜੀ ਪੀਰੀਅਡ ਵਾਲੀ ਸਮੱਸਿਆ, ਜਿਹੜੇ ਭੈਣ ਜੀ ਹੋਰਾਂ ਬਾਰੇ ਜ਼ਿਕਰ ਕਰ ਰਹੇ ਸੀ ਨਾ, ਉਹਨਾਂ ਦੇ ਜਿਹੜੇ ਪੀਰੀਅਡ ਨੇ ਉਹ ਕੰਟੀਨਿਊ ਨਹੀਂ ਸੀਗੇ।
ਹਾਂਜੀ।
ਕਦੇ ਦੋ ਮਹੀਨੇ ਬਾਅਦ ਆ ਗਏ, ਕਦੇ ਤਿੰਨ ਮਹੀਨੇ ਬਾਅਦ ਆ ਗਏ, ਕਦੇ ਛੇ ਮਹੀਨੇ ਬਾਅਦ ਆ ਗਏ। ਸੋ ਇਸ ਚੀਜ਼ ਨੂੰ ਲੈ ਕੇ ਬੜੇ ਉਹ ਸੀਰੀਅਸ ਵੀ ਸੀਗੇ। ਜਿਹੜੇ ਹਾਰਮੋਨਲ ਇਨਬੈਲੈਂਸ ਦੇ ਨਾਲ ਸਾਈਡ ਇਫੈਕਟ ਹੁੰਦੇ ਨੇ, ਫੇਸ਼ੀਅਲ ਹੇਅਰ ਆ ਜਾਂਦੇ ਨੇ, ਮੋਟਾਪਾ ਆ ਜਾਂਦਾ, ਇਦਾਂ ਦੀ ਚੀਜ਼ਾਂ ਤੋਂ ਵਿਚਾਰੇ ਬਹੁਤ ਪਰੇਸ਼ਾਨ ਸੀਗੇ। ਅਨੇਕਾਂ ਡਾਕਟਰਾਂ ਨਾਲ ਤੇ ਅਨੇਕਾਂ ਵੈਦਾਂ ਨਾਲ ਉਹਨਾਂ ਨੇ ਸੰਪਰਕ ਵੀ ਕੀਤਾ, ਬਟ ਉਹਨਾਂ ਦੀ ਜਿਹੜੀ ਪ੍ਰੋਬਲਮ ਹੈ ਉਹ ਹੱਲ ਨਹੀਂ ਸੀ ਹੋ ਰਹੀ।
ਠੀਕ ਹੈ।
ਕਹਿੰਦੇ ਵੀ ਮੈਂ ਵਿਲਿੰਗ ਆ ਕਿਸੇ ਵੀ ਅਮਾਉਂਟ ਨੂੰ ਪੇ ਕਰਨ ਲਈ, ਕੋਈ ਵੀ ਪੈਸਾ ਮੇਰਾ ਲੱਗੇ, ਮੈਂ ਉਹ ਪੈਸੇ ਖਰਚ ਕੇ ਠੀਕ ਹੋਣਾ ਚਾਹੁੰਦੀ ਆ ਹਰ ਹਾਲ 'ਚ।
ਠੀਕ ਹੈ।
Weight loss ਦਾ ਮਸਲਾ ਵੀ ਸੀਗਾ, ਹੋਰ ਵੀ ਕਈ ਮਸਲੇ ਸੀਗੇ। ਫਿਰ ਉਹਨਾਂ ਨੂੰ ਆਪਾਂ ਇਹ ਗੋਲੀ ਦਾ ਤਰੀਕਾ ਦੱਸਿਆ, ਉਹਨਾਂ ਨੇ ਇਹ ਗੋਲੀ ਯੂਜ਼ ਕੀਤੀ। ਦੇਸਾਂ ਵਿਦੇਸਾਂ ਵਿੱਚ ਵਸਦੀਆਂ ਮੇਰੀਆਂ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ। ਮੈਂ ਕਿਸੇ ਦੀ ਸੀਕ੍ਰੇਸੀ ਨੂੰ ਕਦੀ ਵੀ ਅ, ਭੰਗ ਨਹੀਂ ਕਰਦਾ, ਰਿਵੀਲ ਨਹੀਂ ਕਰਦਾ ਕਿਸੇ ਦੀ ਵੀ। ਭੈਣ ਜੀ ਹੋਰੀ ਤਿਆਰ ਸੀਗੇ, ਉਹ ਆਪ ਕਹਿੰਦੇ ਪਏ ਸੀ ਵੀ ਮੈਂ ਔਨ ਕੈਮਰਾ ਆਉਣ ਲਈ ਵੀ ਤਿਆਰ ਆ, ਬਟ ਅਸੀਂ ਇਹ ਗੱਲ ਸਮਝਦੇ ਹਾਂ, ਸਾਡੀ ਰਿਸਪੌਂਸਿਬਿਲਟੀ ਹੈ ਵੀ ਕੋਈ ਵੀ ਲੇਡੀ ਸਾਡੇ ਤੋਂ ਆਂਦੀ ਹੈ, ਉਹ ਸਾਡੀ ਸਿਸਟਰ ਹੈ, ਸਾਡੀ ਬੇਟੀ ਹੈ, ਸਾਡੀ ਮਾਂ ਬਰਾਬਰ ਹੈ। ਬਟ ਅਸੀਂ ਜਿਹੜੀ ਉਹਨਾਂ ਦੀ ਪ੍ਰੋਬਲਮ ਹੈ, ਉਹਦੇ ਬਾਰੇ ਫਰੂਕੀ ਸਾਹਿਬ ਨੇ ਮੈਨੂੰ ਪੁੱਛਿਆ, ਤਾਂ ਮੈਂ ਅੱਜ ਸੀਕ੍ਰੇਟ ਰਿਵੀਲ ਕਰਨ ਲੱਗਾ, ਸੀਕ੍ਰੇਟ ਦੱਸਣ ਲੱਗਾ ਤੁਹਾਨੂੰ ਵੀ ਆਪਾਂ ਇੱਕ ਛੋਟੀ ਜੀ ਗੋਲੀ ਘਰੇ ਤਿਆਰ ਕਰਕੇ ਹਮੇਸ਼ਾ ਲਈ ਜਿਹੜੀ ਪੀਰੀਅਡ ਵਾਲੀ ਸਮੱਸਿਆ, ਦੇਖੋ ਆਪਾਂ ਜਿਹੜੇ ਭੈਣ ਜੀ ਹੋਰਾਂ ਬਾਰੇ ਜ਼ਿਕਰ ਕਰ ਰਹੇ ਸੀ ਨਾ, ਉਹਨਾਂ ਦੇ ਜਿਹੜੇ ਪੀਰੀਅਡ ਨੇ ਉਹ ਕੰਟੀਨਿਊ ਨਹੀਂ ਸੀਗੇ।
ਹਾਂਜੀ।
ਕਦੇ ਦੋ ਮਹੀਨੇ ਬਾਅਦ ਆ ਗਏ, ਕਦੇ ਤਿੰਨ ਮਹੀਨੇ ਬਾਅਦ ਆ ਗਏ, ਕਦੇ ਛੇ ਮਹੀਨੇ ਬਾਅਦ ਆ ਗਏ। ਸੋ ਇਸ ਚੀਜ਼ ਨੂੰ ਲੈ ਕੇ ਬੜੇ ਉਹ ਸੀਰੀਅਸ ਵੀ ਸੀਗੇ। ਕੁਝ ਉਹਨਾਂ ਦੇ ਜਿਹੜੇ ਹਾਰਮੋਨਲ ਇਨਬੈਲੈਂਸ ਦੇ ਨਾਲ ਸਾਈਡ ਇਫੈਕਟ ਹੁੰਦੇ ਨੇ, ਫੇਸ਼ੀਅਲ ਹੇਅਰ ਆ ਜਾਂਦੇ ਨੇ, ਮੋਟਾਪਾ ਆ ਜਾਂਦਾ, ਇਦਾਂ ਦੀ ਚੀਜ਼ਾਂ ਤੋਂ ਵਿਚਾਰੇ ਬਹੁਤ ਪਰੇਸ਼ਾਨ ਸੀਗੇ।
ਠੀਕ ਹੈ।
ਤੇ ਅਨੇਕਾਂ ਡਾਕਟਰਾਂ ਨਾਲ ਤੇ ਅਨੇਕਾਂ ਵੈਦਾਂ ਨਾਲ ਉਹਨਾਂ ਨੇ ਸੰਪਰਕ ਵੀ ਕੀਤਾ, ਬਟ ਉਹਨਾਂ ਦੀ ਜਿਹੜੀ ਪ੍ਰੋਬਲਮ ਹੈ ਉਹ ਹੱਲ ਨਹੀਂ ਸੀ ਹੋ ਰਹੀ।
ਠੀਕ ਹੈ। ਠੀਕ ਹੈ।
ਤੇ ਉਹ ਕਹਿੰਦੇ ਵੀ ਮੈਂ ਵਿਲਿੰਗ ਆ ਕਿਸੇ ਵੀ ਅਮਾਉਂਟ ਨੂੰ ਪੇ ਕਰਨ ਲਈ, ਕੋਈ ਵੀ ਪੈਸਾ ਮੇਰਾ ਲੱਗੇ, ਮੈਂ ਉਹ ਪੈਸੇ ਖਰਚ ਕੇ ਠੀਕ ਹੋਣਾ ਚਾਹੁੰਦੀ ਆ ਹਰ ਹਾਲ 'ਚ, ਕਿਉਂਕਿ weight loss ਦਾ ਮਸਲਾ ਵੀ ਸੀਗਾ, ਹੋਰ ਵੀ ਕਈ ਮਸਲੇ ਸੀਗੇ।
ਠੀਕ ਹੈ।
ਫਿਰ ਉਹਨਾਂ ਨੂੰ ਆਪਾਂ ਇਹ ਗੋਲੀ ਦਾ ਤਰੀਕਾ ਦੱਸਿਆ, ਉਹਨਾਂ ਨੇ ਇਹ ਗੋਲੀ ਯੂਜ਼ ਕੀਤੀ, ਬਿਲਕੁਲ ਸੌ ਪਰਸੈਂਟ ਠੀਕ ਨੇ ਇਸ ਵੇਲੇ।
ਠੀਕ ਹੈ।
ਜਿਹੜਾ ਉਹਨਾਂ ਦਾ ਫੇਸ਼ੀਅਲ ਹੇਅਰ ਦਾ ਮਸਲਾ ਸੀ, ਉਹ ਵੀ ਠੀਕ ਹੋ ਗਿਆ। ਫੇਸ ਦੇ ਉੱਤੇ ਬਲੈਮਿਸ਼ ਸੀਗੇ, ਉਹ ਵੀ ਠੀਕ ਹੋ ਗਏ, ਭਾਰ ਵੀ ਘਟ ਗਿਆ, ਸਾਰੀ ਬਾਡੀ ਟੋਨ ਅਪ ਹੋ ਗਈ।
ਠੀਕ ਹੈ।
ਉਹ ਕਹਿੰਦੇ ਵੀ ਮੈਂ ਹੁਣ ਸ਼ੀਸ਼ੇ ਦੇ ਵਿੱਚ ਬਿਫੋਰ ਆਫਟਰ ਜਦੋਂ ਫ- ਸ਼ੀਸ਼ੇ 'ਚ ਫੋਟੋ ਦੇਖਦੀ ਹਾਂ ਆਪਣੀ, ਮੈਨੂੰ ਲੱਗਦਾ ਹੀ ਨਹੀਂ ਵੀ ਉਹ ਸਰੀਰ ਉਹ ਮੇਰਾ ਹੀ ਹੈ। ਇੰਨਾ ਵਧੀਆ, ਇੰਨਾ ਅੱਛਾ ਰਿਸਪੌਂਸ ਆਇਆ। ਕਿਉਂਕਿ ਦੇਖੋ ਫਰੂਕੀ ਸਾਹਿਬ, ਇਹਦੇ 'ਚ ਨਾ ਚਾਰ ਵਜ੍ਹਾ ਹੁੰਦੀਆਂ ਮੇਨ ਜਿਹਦੇ ਕਰਕੇ ਇਹ ਪ੍ਰੋਬਲਮ ਆਉਂਦੀ ਹੈ।
ਜੀ।
ਇਹੀ ਮੈਂ ਭੈਣ ਜੀ ਹੋਰਾਂ ਨੂੰ ਕਿਹਾ ਵੀ ਜਦੋਂ ਤੁਸੀਂ ਲਾਈਫ ਸਟਾਈਲ ਚੇਂਜਸ ਕਰੋਗੇ ਨਾ ਆਪਣੇ, ਤੇ ਬਿਮਾਰੀ ਤੋਂ ਖਹਿੜਾ ਆਟੋਮੈਟਿਕਲੀ ਛੁੱਟ ਜਾਏਗਾ।
ਠੀਕ ਹੈ।
ਦੇਖੋ, ਇੱਕ ਤੇ ਲੈਕ ਆਫ ਸਲੀਪ ਹੋ ਗਈ ਵੀ ਆਪਾਂ ਸੌਂਦੇ ਨਹੀਂ ਟਾਈਮ ਸਿਰ।
ਠੀਕ ਹੈ। ਠੀਕ ਹੈ।
ਠੀਕ ਹੈ। ਸੋਸ਼ਲ ਮੀਡੀਆ ਦਾ ਯੁੱਗ ਹੈ, ਅਸੀਂ ਸੋਸ਼ਲ ਮੀਡੀਆ ਤੇ ਲੱਗੇ ਰਹਿੰਦੇ ਆ।
ਦੂਜੇ ਨੰਬਰ ਤੇ ਜਿਹੜਾ ਖਾਣ ਪੀਣ ਵਾਲਾ ਸਿਸਟਮ ਹੈ, ਉਹ ਟਾਈਮ ਤੇ ਨਹੀਂ ਹੈਗਾ। ਜੰਕ ਫੂਡ ਦਾ ਜਿਹੜਾ ਪ੍ਰਯੋਗ ਹੈ, ਉਹ ਬਹੁਤ ਜ਼ਿਆਦਾ। ਇੱਕ ਆਪਾਂ ਕਿਸੇ ਤਰ੍ਹਾਂ ਦੀ ਕੋਈ ਵਰਕਆਊਟ, ਕੋਈ ਐਕਸਰਸਾਈਜ਼ ਨਹੀਂ ਕਰਦੇ ਬਿਲਕੁਲ। ਤੇ ਚੌਥਾ ਸਭ ਤੋਂ ਜਿਹੜਾ ਮੇਨ ਚੀਜ਼ ਹੈ, ਜਿਹਦੇ ਕਰਕੇ ਅੱਜ ਦੀ ਡੇਟ ਦੇ ਵਿੱਚ ਹਰ ਇੱਕ ਬੰਦੇ ਨੂੰ ਪ੍ਰੋਬਲਮ ਹੈ, ਉਹ ਹੈਗੀ ਹੈ ਸਟ੍ਰੈਸ, ਟੈਨਸ਼ਨ, ਦਿਮਾਗ ਦੇ ਉੱਤੇ ਦਿਮਾਗੀ ਤਣਾਅ ਬਿਨਾਂ ਕਿਸੇ ਗੱਲ ਤੋਂ।
ਠੀਕ ਹੈ।
ਮੈਂ ਸੋਸ਼ਲ ਮੀਡੀਆ ਤੇ ਫੋਟੋ ਪਾਈ ਹੈ, ਉੱਤੇ ਲਾਈਕ ਨਹੀਂ ਆਏ, ਇਸ ਗੱਲ ਦੀ ਟੈਨਸ਼ਨ। ਸੋ ਆਹ ਜਿਹੜੇ ਚਾਰ ਪੁਆਇੰਟ ਨੇ, ਜੇ ਤੁਸੀਂ ਇਹਨਾਂ ਨੂੰ ਚਾਰਾਂ ਨੂੰ ਕਵਰ ਕਰ ਲਓ ਤੇ ਤੁਸੀਂ ਪੀਸੀਓਡੀ ਦੀ ਪ੍ਰੋਬਲਮ ਤੋਂ ਕਾਫੀ ਹੱਦ ਤੱਕ ਬਚ ਸਕਦੇ ਹੋ।
ਜੀ ਜੀ।
ਬਾਕੀ ਅਸੀਂ ਨੁਸਖੇ ਫਾਰਮੂਲੇ ਤੇ ਡਾਇਰੈਕਟਲੀ ਆਨੇ ਆ ਵੀ ਇਹ ਨੁਸਖਾ ਫਾਰਮੂਲਾ ਜੇ ਤੁਸੀਂ ਸਾਡੇ ਦਿੱਤੇ ਹੋਏ ਢੰਗ ਨਾਲ ਯੂਜ਼ ਕਰੋਗੇ ਤੇ ਤੁਹਾਨੂੰ ਕਦੀ ਵੀ ਕਿਸੇ ਡਾਕਟਰ ਕੋ, ਵੈਦ ਕੋ, ਹਕੀਮ ਕੋ ਜਾਣ ਦੀ ਲੋੜ ਨਹੀਂ ਪਏਗੀ, ਜੇਬਾਂ ਕਟਾਉਣ ਦੀ ਲੋੜ ਨਹੀਂ ਪਏਗੀ। ਤੁਸੀਂ ਘਰ ਬੈਠੇ ਹੀ ਕਿਸੇ ਵੀ ਦਵਾਈ ਤੋਂ ਪੀਸੀਓਡੀ ਤੋਂ ਖਹਿੜਾ ਛਡਾ ਸਕਦੇ ਹੋ, ਬੜੇ ਆਸਾਨੀ ਨਾਲ ਛਡਾ ਸਕਦੇ ਹੋ।
ਹੂੰ।
ਅੰਦਰ ਸਿਸਟ ਬਣਦੀਆਂ ਨੇ।
ਠੀਕ ਹੈ।
ਸਿਸਟ ਤਾਂ ਬਣਦੀਆਂ ਨੇ ਜਦੋਂ ਅੰਦਰੋਂ ਸਫਾਈ ਨਹੀਂ ਹੁੰਦੀ।
ਠੀਕ ਹੈ।
ਸਫਾਈ ਹੁਣ ਮੈਂ ਤੁਹਾਨੂੰ ਪੰਜਾਬੀ 'ਚ ਇੱਕ ਗੱਲ ਸਮਝਾ ਦਿੰਦਾ ਵਾਂ, ਜਿਹੜੇ ਬੰਦੇ ਨੇ, ਪੁਰਸ਼ ਨੇ, ਉਹਨਾਂ ਨੂੰ ਖੁੱਲ੍ਹ ਕੇ ਉਹਨਾਂ ਦਾ ਪੇਟ ਨਹੀਂ ਸਾਫ਼ ਹੁੰਦਾ, ਉਹਨਾਂ ਨੂੰ ਪੋਟੀ ਨਹੀਂ ਆਉਂਦੀ ਪਈ। ਤੇ ਜਿਹੜੀਆਂ ਲੇਡੀਜ਼ ਨੇ, ਉਹਨਾਂ ਦਾ ਹਾਰਮੋਨਲ ਇਨਬੈਲੈਂਸ ਚੱਲਦਾ ਪਿਆ, ਉਹਦੇ ਕਰਕੇ ਉਹਨਾਂ ਨੂੰ ਫਲੋ ਨਹੀਂ ਆਉਂਦਾ ਪਿਆ, ਉਹਨਾਂ ਨੂੰ ਡੇਟ ਨਹੀਂ ਆਉਂਦੀ ਪਈ।
ਠੀਕ ਹੈ।
ਆਹ ਦੋਨੋਂ ਚੀਜ਼ਾਂ ਤੋਂ ਪ੍ਰੋਬਲਮ ਕੀ ਹੈ? ਸਾਰਾ ਜਿਹੜਾ ਸਿਸਟਮ ਹੈ ਨਾ, ਖਾਣ ਪੀਣ ਤੋਂ ਖਰਾਬ ਹੁੰਦਾ।
ਠੀਕ ਹੈ।
ਜਦੋਂ ਸਾਡਾ ਜੀਭ ਦਾ ਸਵਾਦ ਹੈ ਨਾ, ਉਹ ਸਾਨੂੰ ਲੈ ਕੇ ਬਹਿ ਜਾਂਦਾ।
ਹੂੰ।
ਜਦੋਂ ਅਸੀਂ ਥੋੜ੍ਹਾ ਜਿਹਾ ਜੀਭ ਦਾ ਜਿਹੜਾ ਆਯੁਰਵੈਦਿਕ ਚੀਜ਼ਾਂ ਦੇ ਨਾਲ ਜੁੜਾਂਗੇ, ਚੰਗੀਆਂ ਚੀਜ਼ਾਂ ਦੇ ਨਾਲ ਜੁੜਾਂਗੇ, ਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਬਰਥ ਕੰਟਰੋਲ ਪਿੱਲ ਦੀ ਲੋੜ ਨਹੀਂ ਪਏਗੀ।
ਜੀ।
ਇਹ ਸਮਝ ਲਓ ਵੀ ਇਹ ਜਿਹੜੀ ਗੋਲੀ ਆਪਾਂ ਅੱਜ ਤਿਆਰ ਕੀਤੀ ਹੈ ਨਾ, ਕਾਲੀ ਗੋਲੀ, ਇਹ ਬਰਥ ਕੰਟਰੋਲ ਪਿੱਲ ਦੀ ਸਤਿਆਨਾਸ਼ ਮਾਰ ਦੇਣਾ ਇਹਨੇ।
ਜੀ।
ਹਾਂ, ਜਿਹੜਾ ਜਿਹੜਾ ਸਾਈਡ ਇਫੈਕਟ ਹੋਇਆ ਨਾ ਅੰਦਰੋਂ, ਜਦੋਂ ਬਾਡੀ ਕਲੀਨ ਅਪ ਹੋ ਗਈ, ਤੁਹਾਡੀ ਬਾਡੀ ਡੀਟੌਕਸ ਹੋ ਗਈ, ਸਫਾਈ ਹੋ ਗਈ, ਤੁਹਾਡਾ ਰੀਪਰੋਡਕਟ ਸਿਸਟਮ ਸਾਫ਼ ਹੋ ਗਿਆ। ਇੱਕ ਹੋਰ ਗੱਲ ਇਹਦੇ 'ਚ ਐਡ ਕਰਾਂਗਾ, ਜਿਹੜੀਆਂ ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆ ਰਹੀ ਹੈ ਕਨਸੀਵ ਕਰਨ ਦੇ ਵਿੱਚ, ਜਿਹੜੀਆਂ ਮਾਂ ਬਣਨ ਦੀ ਤਿਆਰੀ ਕਰ ਰਹੀਆਂ ਨੇ ਬਟ ਨਹੀਂ ਬਣ ਸਕੀਆਂ, ਬਿਲਕੁਲ ਜੀ ਬਿਲਕੁਲ, ਉਹਨਾਂ ਦੇ ਅੰਦਰੋਂ ਸਾਰਾ ਕੁਝ ਗੰਦਮੰਦ ਜੋ ਵੀ ਹੈਗਾ ਬਿਲਕੁਲ ਸਾਫ਼ ਹੋਏਗਾ।
ਹੂੰ, ਅਨਿਯਮਿਤ ਪੀਰੀਅਡ ਕਰਕੇ।
ਇਹ ਗੱਲ ਦੀ ਪੂਰੀ ਜ਼ਿੰਮੇਵਾਰੀ ਮੇਰੀ ਹੈ, ਗਰੰਟੀ ਹੈ, ਉਹ ਵੀ ਗਰੰਟੀ ਬਿਨਾਂ ਪੈਸੇ ਲਏ ਆਪਾਂ ਦਿੰਦੇ ਪਏ।
ਹੂੰ।
ਤੁਸੀਂ ਇੰਟਰਵਲ ਦੀ ਗੱਲ ਕਰ ਰਹੇ ਹੋ, ਇਨ ਇਨਰੈਗੂਲਰ ਪੀਰੀਅਡ ਕਹਿੰਦੇ ਆਪਾਂ ਇਹਨੂੰ।
ਹਾਂਜੀ। ਹਾਂਜੀ।
ਇਨਰੈਗੂਲਰ ਪੀਰੀਅਡ ਮਤਲਬ ਇੱਕ ਡੇਟ ਨੂੰ ਜੇ ਦਸ ਤਰੀਕ ਨੂੰ ਡੇਟ ਆਈ ਤਾਂ ਅੱਗੇ ਅਗਲੀ ਪੰਦਰਾਂ ਨੂੰ ਆਈ, ਪੱਚੀ ਨੂੰ ਵੀ ਆਈ, ਹਾਂ ਪੰਜ ਨੂੰ ਆਈ, ਉਹਦਾ ਕੋਈ ਕੰਟਰੋਲ ਹੀ ਨਹੀਂ ਹੈਗਾ।
ਜਾਂ ਪੰਜ ਨੂੰ ਆਈ। ਹਾਂਜੀ।
ਉਸ ਚੀਜ਼ ਨੂੰ ਹੀ ਇਹ ਕੰਟਰੋਲ ਕਰੇ। ਦੇਖੋ ਜੀ, ਇਹ ਰੈਗੂਲਰ ਸਾਈਕਲ ਚਾਹੀਦਾ, ਨਾ ਜ਼ਿਆਦਾ ਚਾਹੀਦਾ।
ਠੀਕ ਹੈ।
ਜ਼ਿਆਦਾ ਆਏਗਾ ਤੇ ਵੀਕਨੈਸ ਹੋ ਜਾਏਗੀ, ਜੇ ਘੱਟ ਜਾਏਗਾ ਤੇ ਫਿਰ ਮੋਟਾਪਾ ਆਏਗਾ, ਹੋਰ ਸਾਈਡ ਇਫੈਕਟ ਹੋਣਗੇ, ਫੇਸ਼ੀਅਲ ਹੇਅਰ ਆ ਜਾਣਗੇ, ਤੁਹਾਡਾ ਮੇਲ ਹਾਰਮੋਨ ਹੁੰਦਾ ਟੈਸਟੋਸਟੇਰੋਨ, ਉਹ ਵੱਧ ਜਾਏਗਾ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਸੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਏ, ਫੀਮੇਲ ਹੈ ਜਿਹੜੀ ਉਹ ਤੰਦਰੁਸਤ ਰਹੇ, ਸਾਡੀ ਕੋਈ ਵੀ ਭੈਣ ਹੈ ਉਹ ਬਿਲਕੁਲ ਤੰਦਰੁਸਤ ਰਹੇ।
ਹੂੰ।
ਜਿੱਦਾਂ ਇੱਕ ਹਿਊਮਨ ਬਾਡੀ ਨੂੰ ਤੰਦਰੁਸਤੀ ਦੇ ਵਿੱਚ ਸਟੇਜ 'ਤੇ ਰਹਿਣਾ ਚਾਹੀਦਾ, ਉਸੇ ਸਟੇਜ 'ਤੇ ਲੈ ਕੇ ਆਉਣ ਲਈ ਇਹ ਕੁਦਰਤ ਨੇ ਸਾਨੂੰ ਬਹੁਤ ਅੱਛਾ ਤੋਹਫਾ ਦਿੱਤਾ ਇੱਕ।
ਜੀ। ਜੀ। ਜੀ ਜੀ।
ਤੁਸੀਂ ਇਹਨੂੰ ਬਸ ਦਿੱਤੇ ਹੋਏ ਤਰੀਕੇ ਦੇ ਨਾਲ ਯੂਜ਼ ਕਰਨਾ ਤੇ ਤੁਸੀਂ ਆਪ ਕਹੋਗੇ ਥੱਲੇ ਕਮੈਂਟਾਂ ਦੇ ਵਿੱਚ ਵੀ ਤੁਹਾਡਾ ਜਿਹੜਾ ਫਾਰਮੂਲਾ ਵੈਦ ਸਾਹਿਬ ਇਹ ਕਾਮਯਾਬ ਏ ਤੇ ਹਕੀਕਤ ਟੀਵੀ ਪੰਜਾਬੀ ਨੂੰ ਵੀ ਤੁਸੀਂ thanks ਕਰੋਗੇ, ਫਰੂਕੀ ਸਾਹਿਬ ਨੂੰ ਵੀ ਕਰੋਗੇ।
ਜੀ।
ਤੇ ਇੱਕ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੀਆਂ ਮੇਰੀਆਂ ਭੈਣਾਂ ਨੂੰ, ਜੇ ਤੁਹਾਡੇ ਸਰਕਲ 'ਚ ਕੋਈ ਤੁਹਾਡੀ ਵਾਕਫ ਹੈ, ਤੁਹਾਡੀ ਕੋਈ ਭੈਣ ਹੈ, ਤੁਹਾਡੇ ਕੋਈ ਰਿਲੇਟਿਵ ਨੇ, ਜਿਹਨੂੰ ਜਿਹਨੂੰ ਵੀ ਇਹ ਪ੍ਰੋਬਲਮ ਹੈਗੀ ਹੈ, ਬੜਾ ਸੰਜੀਦਾ ਹੋ ਕੇ ਮੈਂ ਕਹਿੰਦਾ ਪਿਆ, ਸਿਰਫ ਇੱਕ ਤੁਹਾਡਾ ਕਲਿੱਕ ਬਟਨ ਨੱਪਣ ਨਾਲ, ਤੁਹਾਡਾ ਸ਼ੇਅਰ ਬਟਨ ਨੱਪਣ ਨਾਲ ਅਗਲੇ ਦੀ ਪ੍ਰੋਬਲਮ ਸਾਰੀ ਉਮਰ ਲਈ ਹੱਲ ਹੋ ਜਾਏਗੀ।
ਹੂੰ
ਉਹ ਤੁਹਾਨੂੰ ਸਾਰੀ ਉਮਰ ਉਹ ਅਗਲਾ ਦੁਆਵਾਂ ਦਊਗਾ। ਦੇਖੋ ਪਤਾ ਕੀ ਗੱਲ ਹੈ, ਅਸੀਂ ਤੁਹਾਨੂੰ ਕਿਸੇ ਡਾਕਟਰ ਕੋ, ਵੈਦ ਕੋ, ਹਕੀਮ ਕੋ ਭੇਜਣ 'ਚ ਇੰਟਰਸਟਿਡ ਨਹੀਂ ਹੈਗੇ।
ਜੀ।
ਉਸ ਗੱਲ ਕਰਕੇ ਤੁਹਾਡੇ ਲਈ ਇਹ ਫਾਰਮੂਲਾ ਲੈ ਕੇ ਆਏ ਆ।
ਜੀ।
ਬਟ ਫਿਰ ਵੀ ਜੇ ਕੋਈ ਕੇਸ ਇਦਾਂ ਦਾ ਹੈਗਾ ਜ਼ਿਆਦਾ ਕੰਪਲਿਕੇਟਿਡ ਹੈ, ਜਿਹੜਾ ਕਹਿੰਦੇ ਪਏ ਵੀ ਨਹੀਂ, ਉਹਦੇ ਲਈ ਫਿਰ ਅਸੀਂ ਆਹ ਦਵਾਈ ਆਪਣੀ ਵੀ ਤਿਆਰ ਕੀਤੀ ਹੈ।
ਹਾਂਜੀ, ਠੀਕ ਹੈ,
ਬਟ ਇਹ ਦਿੰਦੇ ਆਪਾਂ ਆਫਟਰ ਡਾਇਗਨੋਜ਼।
ਠੀਕ ਹੈ,
ਇਹ ਆਪਾਂ ਕਹਿੰਦੇ ਆਖਰੀ ਰਸਤਾ, ਜਿੱਥੇ ਜਾ ਕੇ ਸਾਰੇ ਰਸਤੇ ਬੰਦ ਹੋ ਜਾਂਦੇ ਨੇ ਨਾ, ਉੱਥੇ ਇਹ ਰਸਤਾ ਖੁੱਲ ਜਾਂਦਾ।
ਠੀਕ ਹੈ, ਠੀਕ ਹੈ।
ਅਸੀਂ ਕਿਸੇ ਨੂੰ ਵੀ ਇਹ ਨਹੀਂ ਕਹਿੰਦੇ ਵੀ ਤੁਹਾਨੂੰ ਜਵਾਬ ਏ।
ਹੂੰ
ਜਵਾਬ ਨਾ ਨਾ ਦਾ ਸ਼ਬਦ ਜਿਹੜਾ ਨਾ ਉਹ ਮੇਰੇ ਕੋਲ ਹੈ ਹੀ ਨਹੀਂ।
ਕਿਆ ਬਾਤ ਹੈ,
ਮੈਂ ਨਾ ਤੇ ਬਲੀਵ ਹੀ ਨਹੀਂ ਕਰਦਾ। ਮੈਂ ਕਹਿੰਦਾ ਟਰਾਈ ਕਰੋ ਐਂਡ ਤੱਕ, ਜਦੋਂ ਤੱਕ ਪੇਸ਼ੈਂਟ ਸਾਡਾ ਸਾਡੇ ਤੋਂ ਸੈਟੀਸਫਾਈ ਨਹੀਂ ਹੁੰਦਾ ਉਦੋਂ ਤੱਕ ਅਸੀਂ ਹੱਥ ਖੜੇ ਕਰਕੇ ਨਹੀਂ ਕਿਸੇ ਨੂੰ ਦਿਖਾਉਂਦੇ।
ਕਿਆ ਬਾਤ, ਠੀਕ ਹੈ, ਠੀਕ ਹੈ, ਜ਼ਿੰਮੇਵਾਰੀ ਹੈ।
ਮਹਾਰਾਜ ਦੀ ਕਿਰਪਾ, ਉਹ ਓਟ ਆਸਰਾ ਲੈ ਕੇ ਰੱਬ ਦਾ, ਤੇ ਅਸੀਂ ਹਰ ਬੰਦੇ ਦਾ ਇਲਾਜ ਪੋਜ਼ਿਟਿਵਿਟੀ ਨਾਲ ਕਰੀਦਾ। ਜਦੋਂ ਤੁਸੀਂ ਪੋਜ਼ਿਟਿਵ ਹੋਵੋਗੇ, ਤੁਹਾਡਾ ਪੇਸ਼ੈਂਟ ਆਟੋਮੈਟਿਕਲੀ ਪੋਜ਼ਿਟਿਵ ਹੋ ਜਾਏਗਾ। ਇਹ ਜਿਹੜੀਆਂ ਗੋਲੀਆਂ ਨੇ ਨਾ ਫਰੂਕੀ ਸਾਹਿਬ, ਇਹਨੂੰ ਖਾਣ ਦਾ ਵੀ ਇੱਕ ਖਾਸ ਢੰਗ ਤਰੀਕਾ ਹੈਗਾ।
ਹੂੰ ਜੀ ਜੀ, ਆ ਬਣ ਗਈ ਜੀ ਗੋਲੀ।
ਆਹ ਗੋਲੀ ਬਣ ਕੇ ਸਾਡੇ ਮੂਹਰੇ ਤਿਆਰ ਹੈ ਜੀ ਇਸ ਵੇਲੇ।
ਠੀਕ ਹੈ, ਕਿਆ ਬਾਤ ਹੈ।
ਆਹ ਦੇਖੋ, ਇਹ ਗੋਲੀਆਂ ਜਿਹੜੀਆਂ ਨਾ ਸਾਡੀਆਂ ਭੈਣਾਂ ਨੇ ਖਾਣੀਆਂ ਵੀ ਬੜੀਆਂ ਸ਼ੌਂਕ ਨਾਲ ਏ।
ਹੂੰ ਜੀ ਜੀ,
ਜਿੱਦਾਂ ਸਨੈਕਸ ਖਾਈਦੇ ਨੇ ਨਾ, ਉੱਦਾਂ ਸਨੈਕਸ ਵਾਂਗੂ ਗੋਲੀਆਂ ਖਾਣੀਆਂ ਤੇ ਇਹਨਾਂ ਨੇ ਗੋਲੀਆਂ ਨੇ ਮਸਲਾ ਵੀ ਹੱਲ ਕਰ ਦੇਣਾ ਇਹਨਾਂ ਦਾ।
ਕਿਆ ਬਾਤ
ਇਹ ਖਾਣ ਦਾ ਤੁਹਾਨੂੰ ਸਹੀ ਤਰੀਕਾ ਦੱਸਣ ਲੱਗਾ ਵਾਂ, ਬਹੁਤ ਵਧੀਆ ਤਰੀਕਾ।
ਜੀ।
ਇਹ ਜਦੋਂ ਆਪਾਂ ਨੂੰ ਲੱਗੇ ਵੀ ਆਪਣਾ ਮਸਲਾ ਹੱਲ ਨਹੀਂ ਹੁੰਦਾ ਪਿਆ, ਵੀ ਪੀਰੀਅਡ ਬਿਲਕੁਲ ਨਹੀਂ ਆ ਰਹੇ, ਉਦੋਂ ਲਗਾਤਾਰ ਅਸੀਂ ਵੱਧ ਤੋਂ ਵੱਧ ਪੰਜ ਦਿਨ ਖਾ ਸਕਦੇ ਹਾਂ।
ਹਾਂਜੀ, ਠੀਕ ਹੈ,
ਪੰਜ ਦਿਨ ਤੋਂ ਵੱਧ ਕਿਸੇ ਨੇ ਨਹੀਂ ਖਾਣੀ।
ਠੀਕ ਹੈ,
ਠੀਕ ਹੈ ਜੀ। ਰੋਜ਼ ਦੀ ਆਪਾਂ ਇੱਕ ਗੋਲੀ ਖਾ ਸਕਦੇ ਹਾਂ।
ਠੀਕ ਹੈ,
ਗੋਲੀ ਖਾਣ ਦਾ ਇੱਕ ਹੋਰ ਤੁਹਾਨੂੰ ਤਰੀਕਾ ਦੱਸਣ ਲੱਗਾ ਵਾਂ। ਇਹਦੇ ਨਾਲ ਇਕੱਲੀ ਗੋਲੀ ਨਹੀਂ ਖਾਣੀ, ਇਹਦੇ ਨਾਲ ਅਸੀਂ ਇੱਕ ਕਾੜਾ ਯੂਜ਼ ਕਰਾਂਗੇ।
ਠੀਕ ਹੈ, ਠੀਕ ਹੈ।
ਜਦੋਂ ਤੁਸੀਂ ਕਾੜੇ ਦੇ ਨਾਲ ਇਹਨੂੰ ਯੂਜ਼ ਕਰੋਗੇ, ਇਹਦਾ ਅਸਰ ਜਿਹੜਾ ਉਹ ਤੁਹਾਡਾ ਘੱਟੋ ਘੱਟ ਨਹੀਂ ਤੇ ਦੋ ਗੁਣਾ ਹੋ ਜਾਏਗਾ। ਇੱਕ ਗਲਾਸ ਪਾਣੀ ਦਾ ਤੇ ਨਾਲ ਆਪਾਂ ਇੱਕ ਗੋਲੀ ਇੱਕ ਟਾਈਮ ਦੇ ਵਿੱਚ ਕੰਜ਼ਿਊਮ ਕਰ ਸਕਦੇ ਹਾਂ।
ਕਿਸ ਵੇਲੇ ਜੀ?
ਇਹ ਆਪਾਂ ਜਿਹੜਾ ਬੈਸਟ ਟਾਈਮ ਇਹਦਾ ਕੰਜ਼ਿਊਮ ਕਰਨ ਦਾ, ਇੱਕ ਤੇ ਆਪਾਂ ਇਹਨੂੰ ਚੌਂਕੜੀ ਮਾਰ ਕੇ ਬੈਠ ਕੇ ਪੀਣਾ ਪਾਣੀ ਨੂੰ। ਜਦੋਂ ਗੋਲੀ ਖਾਣੀ ਹੈ ਬੈਠ ਕੇ ਖਾਣੀ ਹੈ, ਖੜੇ ਹੋ ਕੇ ਨਹੀਂ ਖਾਣੀ।
ਠੀਕ ਹੈ,
ਰਾਤ ਦੀ ਰੋਟੀ ਤੋਂ ਇੱਕ ਘੰਟਾ ਬਾਅਦ ਇਹਨੂੰ ਆਪਾਂ ਦਿਹਾੜੀ ਦੇ ਵਿੱਚ ਸਿਰਫ ਇੱਕ ਵਾਰੀ ਕੰਜ਼ਿਊਮ ਕਰ ਸਕਦੇ ਹਾਂ।
ਸੌਣ ਵੇਲੇ।
ਹਾਂ, ਤੇ ਲਗਾਤਾਰ ਪੰਜ ਦਿਨ ਕੰਜ਼ਿਊਮ ਕਰ ਸਕਦੇ ਹਾਂ, ਇਸ ਤੋਂ ਜ਼ਿਆਦਾ ਕਿਸੇ ਨੇ ਵੀ ਨਹੀਂ ਕੰਜ਼ਿਊਮ ਕਰਨਾ। ਤੇ ਇਸ ਫਾਰਮੂਲੇ ਦੇ ਨਾਲ ਕੋਈ ਵੀ ਛੇੜਛਾੜ ਨਹੀਂ ਕਰਨੀ, ਆਪ ਦੀ ਮਰਜ਼ੀ ਨਾਲ ਇਹਦੇ ਵਿੱਚ ਕੋਈ ਵੀ ਆਲਟਰੇਸ਼ਨ ਨਹੀਂ ਕਰਨੀ। ਦੇਖੋ ਜੀ, ਮੈਂ ਹਫਤੇ ਦੇ ਸੱਤ ਦੇ ਸੱਤ ਦਿਨ ਹੀ ਮਿਲਦਾ ਵਾਂ, ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਜਲੰਧਰ ਗੜਾ ਰੋਡ ਪੈਂਦਾ ਜੀ, ਪਿਰਾਮਿਡ ਸਰਵਿਸਿਜ਼ ਹੈਗੀ ਹੈ, ਪਿਰਾਮਿਡ ਸਰਵਿਸ ਦੇ ਬਿਲਕੁਲ ਨਾਲ ਦਾ ਜਿਹੜਾ ਆਪਣਾ ਹੈਗਾ ਇੱਕ ਸੌ ਚੌਂਹਠ ਨੰਬਰ। ਕਿਸੇ ਨੇ ਵੀ ਆਣਾ, ਮਿਲਣਾ, ਆਉਣ ਤੋਂ ਪਹਿਲਾਂ WhatsApp ਦੇ ਉੱਤੇ ਤੁਸੀਂ ਮੇਰੇ ਕੋਲ ਸਮਾਂ ਲੈ ਲਿਓ, ਮੈਂ ਤੁਹਾਨੂੰ ਪ੍ਰੋਪਰ ਲੋਕੇਸ਼ਨ ਵੀ ਭੇਜ ਦਵਾਂਗਾ। ਜੇ ਤੁਹਾਡੇ ਕੋਲ ਕੋਈ ਮੇਰੇ ਮੁਤਲਕ ਸਵਾਲ ਹੈਗਾ ਜਾਂ ਤੁਹਾਨੂੰ ਨੁਸਖੇ ਫਾਰਮੂਲੇ ਦਾ, ਵੀਡੀਓ ਦਾ ਲਿੰਕ ਚਾਹੀਦਾ, ਤੁਹਾਨੂੰ ਉਹ ਵੀ ਮਿਲ ਜਾਏਗਾ, ਉਹ ਵੀ ਤੁਹਾਨੂੰ ਮੈਂ ਪ੍ਰੋਵਾਈਡ ਕਰਾਵਾਂਗਾ। ਪਲੱਸ ਜਿਹੜਾ ਵੀ ਸਮਾਨ ਇਹਦੇ ਵਿੱਚ ਯੂਜ਼ ਹੁੰਦਾ, ਉਹ ਮੈਂ ਤੁਹਾਨੂੰ ਪ੍ਰੋਵਾਈਡ ਨਹੀਂ ਕਰਾਂਦਾ, ਉਹ ਤੁਹਾਨੂੰ ਬਾਜ਼ਾਰੋਂ ਆਪ ਅਰੇਂਜ ਕਰਨਾ ਪੈਂਦਾ।
ਜੀ।
ਮੇਰੇ ਕੋਲੋਂ ਟ੍ਰੀਟਮੈਂਟ ਲਈ ਤੁਸੀਂ ਮਿਲ ਸਕਦੇ ਹੋ ਮੈਨੂੰ। ਮੇਰੇ ਕੋਲ ਮੈਡੀਸਨ ਹੁੰਦੀ ਹੈ, ਦਵਾਈ ਹੁੰਦੀ ਹੈ, ਇਲਾਜ ਹੁੰਦਾ, ਡਾਇਗਨੋਜ਼ ਹੁੰਦਾ। ਡਾਇਗਨੋਜ਼ ਕਰਨ ਦਾ, ਸਲਾਹ ਮਸ਼ਵਰਾ ਕਰਨ ਦਾ ਕੋਈ ਫੀਸ ਨਹੀਂ ਹੈਗੀ ਸਾਡੀ।